ਸੋਨਾ ਚਾਂਦੀ ਮਹਿੰਗਾ ਹੋ ਗਿਆ।
ਹਾਏ ਹਾਏ।
ਬਹਿ ਬੇੜਾ, ਹੁਣ ਸੋਨਾ ਕਿੱਥੋਂ ਲਿਆ ਕੇ ਦੇਈਏ ਲੋਕਾਂ ਨੂੰ?
ਹਾਏ
ਅੱਛਾ, ਸ਼ੇਰ ਬਾਜ਼ਾਰ ਤੇਜ਼ ਸਕ।
ਆ ਗੱਲ ਸੁਣੋ, ਅਮੂਰਿਆਂ ਵਾਂਗੂ ਮੇਰੇ ਮੋਹਰੇ ਕਿਉਂ ਬੈਠੇ ਹੋ ਸਰਾਣੇ? ਜਾ ਕੇ ਮੇਰੀ ਦਵਾਈ ਲਿਆ ਦੋ।
ਕੀ ਹੋਇਆ ਹੁਣ
ਕਾਸ਼ ਅੱਜ ਮੇਰੀ ਧੀ ਹੁੰਦੀ, ਮੇਰਾ ਹਾਲ ਚਾਲ ਪੁੱਛਦੀ। ਆ ਮੁੰਡਾ ਆ ਸਾਰਾ ਦਿਨ ਕਦੀ ਮੋਟਰਸਾਈਕਲ ਲੈ ਕੇ ਇੱਧਰ ਗੇੜੀ ਮਾਰ, ਉੱਧਰ ਗੇੜੀ ਮਾਰ।
ਉਹ ਭਗਵਾਨ ਨੇ ਤੈਨੂੰ ਮੈਂ ਸਾਰੇ ਹਸਪਤਾਲਾਂ 'ਚੋਂ ਦਵਾਈਆਂ ਦਵਾਤੀਆਂ, ਹੁਣ ਤੂੰ ਨਹੀਂ ਠੀਕ ਹੁੰਦੀ ਤੇ ਮੈਂ ਕੀ ਕਰਾਂ? ਉਹ ਤੇਰਾ ਟਾਈਫਾਇਡ ਨਹੀਂ ਉਹ ਲੱਗਦਾ।
ਆ ਇੱਥੇ ਪਿੰਡ ਦੇ ਵੈਦ ਤੋਂ ਹੀ ਦਵਾਈ ਲਿਆ ਦੋ, ਸ਼ਾਇਦ ਕਿਤੇ ਮੈਂ ਠੀਕ ਹੋ ਜਾਵਾਂ।
ਚੱਲ ਠੀਕ ਆ, ਮੈਂ ਜਾਣਾ ਵੈਦ ਕੋ ਦਵਾਈ ਲੈਣ ਤੇ ਤੂੰ ਸੌ ਜਾ ਘੜੀ ਰੈਸਟ ਮਾਰ ਲਾ। ਆ
ਜਿ
ਅਖਬਾਰ।
ਜਿੱਦਣ ਦੀ ਵਿਆਹੀ ਆਈ ਆ, ਕੋਈ ਸੁੱਖ ਨਹੀਂ ਦਿੱਤਾ ਇਸ ਬੰਦੇ ਨੇ।
ਉਹ ਭਗਵਾਨ ਓਏ ਉੱਠ ਮੈਂ ਦਵਾਈ ਲੈ ਆਇਆ।
ਹਾਏ ਹਾਏ ਹਾਏ
ਉੱਠ ਉੱਠ ਉੱਠ। ਲਾ ਤੈਨੂੰ ਮੈਂ ਦਵਾਈ ਦਵਾਂ। ਇਹ ਆ ਲੈ ਇਹ।
ਆ ਕੀ ਕਰੀ ਜਾਂਦੇ ਹੋ?
ਓਏ ਓਏ ਓ ਜੱਗਿਆ ਕੀ ਕਰੀ ਜਾਂਦਾ?
ਆਹ, ਓਏ ਇਹਨੂੰ ਦਵਾਈ ਦੇਣ ਦਿਆ ਵਾ ਪਰੇ
ਫੜੇ ਬੁ- ਸਾਲਿਆ, ਇਹ ਕਿਹੜੀ ਦਵਾਈ ਦਿੰਦੇ? ਐਦਾਂ ਦਵਾਈ ਚਾਹੀਦੀ ਆ?
ਓਏ ਆ ਨਾ ਓਏ ਨਾ ਟਾਈਫਾਇਡ ਠੀਕ ਨਹੀਂ ਹੁੰਦਾ, ਮੈਂ ਟਾਈਫਾਇਡ ਠੀਕ ਕਰਨਾ ਪਰੇ
ਇਧਰੋਂ ਐਦਾਂ ਦਵਾਈ ਚਾਹੀਦੀ ਆ? ਉਹ ਸਾਲਿਆ, ਇਹ ਕਿਹੜਾ ਤਰੀਕਾ ਟਾਈਫਾਇਡ ਠੀਕ ਆਂਦਾ ਹੈ? ਹਾਏ ਮੇਰੀ ਜਾਨ ਨੂੰ ਮਾਰੀ ਜਾਣਾ।
ਕੀ ਕਹੇ?
ਮੈਂ ਕਿਹਾ ਹਾਏ ਜਾਨ ਕੱਢਣੀ ਹੂੰ।
ਓਏ ਠੀਕ ਕਰਨਾ ਪਰੇ
ਉਹ ਸਾਲਿਆ, ਇਹ ਕਿਹੜਾ ਤਰੀਕਾ ਦਵਾਈ ਦੇਣ ਦਾ ਬੂਝੜ ਤੇ ਮੈਂ ਤੇਰੇ ਮਾਰੂ ਖਵਾ ਦਵਾਈ ਕਿਦਾਂ ਕਿਉਂ ਮਾਰੀ ਜਾਣਾ ਨੂੰ?
ਓਏ ਕਿਸ਼ਨ ਸਿਆ, ਓਏ ਮੈਨੂੰ ਆ ਆਵੇ।
ਕੀ ਆਵੇ?
ਆ ਮੈਨੂੰ ਹਕੀਮ ਨੇ ਕਿਹਾ ਵੀ ਇਹਨੂੰ ਵਾਲੀ ਦਵਾਈ ਆ ਨਾ, ਇਹ ਆਪਣੀ ਘਰ ਇਹਨੂੰ ਕੁੱਟ ਕੇ ਖਵਾਈ।
ਹਾਂ, ਉਹ ਸਾਲਿਆ ਉਹਨੇ ਤੈਨੂੰ ਕਿਹਾ ਵੀ ਦਵਾਈ ਕੁੱਟ ਕੇ ਕੁੰਡੇ ਦੇ ਵਿੱਚ ਉਹ ਫੇਰ ਖਵਾਈ ਤੇ ਤੂੰ ਉਹਨੂੰ ਕੁੱਟੀ ਜਾਣਾ ਹੈ ਕੁੱਟੀ ਜਾਣਾ ਹੈ ਹੈ ਵਿਚਾਰੀ ਨੂੰ ਮਾਰੀ ਜਾਂਦਾ।